ਪੰਜਾਬ ਦੇ ਵਿੱਚ ਇੱਕ ਪਾਸੇ ਚੋਣ ਜ਼ਾਬਤਾ ਲੱਗਿਆ ਹੋਇਆ ਹੈ ਤਾਂ ਦੂਸਰੇ ਪਾਸੇ ਕਈ ਅਜਿਹੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਜੋ ਸਰੇਆਮ ਪੁਲਿਸ ਤੇ ਸਵਾਲ ਚੁੱਕਦੀਆਂ ਨਜ਼ਰ ਆ ਰਹੀਆਂ ਨੇ। ਤਾਜ਼ਾ ਮਾਮਲਾ ਗੁਰਦਾਸਪੁਰ ਦੇ ਪਿੰਡ ਧਾਰੀਵਾਲ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਨੌਜਵਾਨ ਤੇ ਕੁਝ ਅਣਪਛਾਤਿਆਂ ਵੱਲੋਂ ਤੇਜ਼ਧਾਰ ਹਥਿਆਰ ਨਾਲ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਇਸ ਮੌਕੇ ਪੀੜਤ ਨੇ ਕਿਹਾ ਹੈ ਕਿ ਉਹ ਰੋਜ਼ ਦੀ ਤਰ੍ਹਾਂ ਸਵੇਰੇ ਆਪਣੇ ਪਿਤਾ ਨੂੰ ਰੋਟੀ ਦੇਣ ਲਈ ਜਾ ਰਿਹਾ ਸੀ ਕਿ ਅਚਾਨਕ ਕੁਝ ਅਣਪਛਾਤਿਆਂ ਦੇ ਵੱਲੋਂ ਦਾਤਰ ਸਮੇਤ ਹੋਰ ਕੋਈ ਹਥਿਆਰਾਂ ਦੇ ਨਾਲ ਉਸ ਤੇ ਹਮਲਾ ਕਰ ਦਿੱਤਾ ਗਿਆ। ਉਧਰ ਦੂਸਰੇ ਪਾਸੇ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਵੱਲੋਂ ਇਸ ਪੂਰੇ ਮਾਮਲੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਲਦ ਹੀ ਮੁਲਜ਼ਮਾਂ ਨੂੰ ਫੜਨ ਦਾ ਦਾਅਵਾ ਕੀਤਾ ਗਿਆ ਹੈ।
ਹੋਇਆ?
ਭਾਈ, ਮੈਂ ਲਵਲੀ ਚੋਪੜਾ ਨਾਮ ਮੇਰਾ ਭਾਈ, ਧਾਰੀਵਾਲ ਸ਼ਹਿਰ ਤੋਂ ਬਿਲੋਂਗ ਕਰਦਾ। ਮੈਂ ਸਪੋਰਟਸਮੈਨ ਹਾਂ, ਕਬੱਡੀ ਖੇਡਦਾ। ਮੇਰੇ ਫਾਦਰ ਦੀ ਬੂਟਾਂ ਦੀ ਦੁਕਾਨ ਹੈ ਲੰਗਾਹ ਮਾਰਕੀਟ 'ਚ। ਅਤੇ ਮੈਂ ਦੁਕਾਨ 'ਤੇ ਆਪਣੇ ਫਾਦਰ ਜੀ ਨੂੰ ਰੋਟੀ ਦੇਣ ਜਾਂਦਾ ਪਿਆ ਸੀਗਾ ਦੁਪਹਿਰ ਨੂੰ, 2:30 ਵਜੇ ਦਾ ਟਾਈਮ ਸੀ, 2:25, 2:30 ਦਾ ਟਾਈਮ ਸੀ। ਅਤੇ ਸਕੂਟਰੀ ਚੱਲਦੇ ਤੇ ਇਹ ਮੈਨੂੰ ਢਾਬੇ ਵਾਲੇ ਮੈਨੂੰ ਪੈ ਗਏ ਆ ਅਤੇ ਸਕੂਟਰੀ ਚਲਾਉਣ ਦਾ ਮੌਕਾ ਵੀ ਨਹੀਂ ਦਿੱਤਾ। ਸ਼ਰਾਬ ਨਾਲ ਡੁੱਕ ਹੋਏ ਆ। ਨਜਾਇਜ਼ ਢਾਬਾ ਵਾ ਇਹਨਾਂ ਦਾ, ਨਜਾਇਜ਼ ਸ਼ਰਾਬ ਪਿਆਉਂਦੇ ਇਹਨਾਂ, ਕੋਈ ਲਾਇਸੈਂਸ ਨਹੀਂ ਹੈਗਾ। ਮੈਂ ਚੋਣ ਕਮਿਸ਼ਨ ਕੋਲ ਇਹੀ ਜੀ ਬੇਨਤੀ ਕਰਦਾ, ਬਦਮਾਸ਼ ਆ, ਚੋਟੀ ਦੇ ਬਦਮਾਸ਼ ਨੇ। ਮੇਰੇ ਨਾਲ ਨਜਾਇਜ਼ ਹੋਈ ਆ। ਮੈਂ ਸਪੋਰਟਸਮੈਨ ਆ, ਮੈਨੂੰ ਪਾ ਦਿੱਤਾ ਇਹਨਾਂ ਨੇ ਬੈੱਡ 'ਤੇ ਅਤੇ ਮੈਨੂੰ ਨਹੀਂ ਪਤਾ ਕਿਉਂ, ਕੀ ਰੱਜੇ ਪੁੱਜੇ, ਕੀ ਕੀ ਹੋਇਆ ਵਾ।
ਕਦੀ ਪਹਿਲਾਂ ਝਗੜਾ ਹੋਇਆ ਇਹਨਾਂ ਨਾਲ?
ਨਾ ਭਾਜੀ, ਗੱਲਬਾਤ ਹੀ ਕੋਈ ਨਹੀਂ।
ਤੇ ਹਮਲੇ ਦਾ ਕਾਰਨ?
ਸਮਝ ਨਹੀਂ ਲੱਗੀ ਮੈਨੂੰ ਤੇ।
ਇਹ ਕੌਣ ਨੇ ਢਾਬੇ ਵਾਲੇ, ਕੌਣ ਨੇ?
ਇਹ ਢਾਬੇ ਵਾਲੇ ਜੀ ਨਜਾਇਜ਼ ਇਹ ਮੀਟ ਮੁਰਗੇ ਦਾ ਕੰਮ, ਉੱਥੇ ਸ਼ਰਾਬ ਨਜਾਇਜ਼ ਪਿਆਉਂਦੇ ਆ ਉੱਥੇ।
ਕੀ ਨਾਂ ਉਹਨਾਂ ਦਾ?
ਲੱਕੀ ਤੇ ਰੌਕੀ ਅਤੇ ਵਿਸ਼ਾਲ।
ਅੱਛਾ, ਕਿਹੜੀ ਪਾਰਟੀ ਨਾਲ ਸੰਬੰਧਿਤ ਨੇ?
ਇਹ ਪਾਰਟੀ ਪੂਰਟੀ ਦਾ ਨਹੀਂ ਜੀ ਮੈਨੂੰ ਪਤਾ ਭਾਈ।
ਅੱਛਾ, ਤੇ ਤੁਸੀਂ
ਹਾਂਜੀ, ਮੈਂ ਸਪੋਰਟਸਮੈਨ ਬੰਦਾ ਜੀ, ਮੈਂ ਆਪ ਦੁਕਾਨ 'ਤੇ ਬਸ ਜੀ, ਆਹ ਠੰਡ ਠੁੰਡ ਕਰਕੇ ਮੈਚ ਮੂਚ ਬੰਦ ਪਏ ਆ, ਇਹਨੂੰ ਕਹਿੰਦੇ ਮੈਚ ਘੱਟ ਖੇਡਣ ਦੇ ਆ ਅਤੇ ਬਸ।
ਕੋਈ ਪੁਰਾਣੀ ਰੰਜਿਸ਼?
ਪੁਰਾਣੀ ਰੰਜਿਸ਼ ਗੱਲ ਹੀ ਕੋਈ ਨਹੀਂ ਜੀ।
ਅੱਛਾ, ਤੇ ਤੁਹਾਡੇ ਤੇ ਮਤਲਬ ਉਹਨਾਂ ਵਾਰ ਕਰਤੇ?
ਵਾਰ ਕਰਤਾ ਜੀ। ਓਏ
ਕਿੱਥੇ ਕਿੱਥੇ ਵਾਰ ਕੀਤਾ?
ਆ ਮੇਰੇ ਲੱਤ 'ਤੇ ਲਾਇਆ ਦਾਤਰ ਮਾਰਿਆ ਜੀ, ਸਿਰ 'ਚ ਮਾਰਿਆ ਜੀ।
ਹਾਂਜੀ।
ਓਏ, ਪੇਟ 'ਤੇ ਲੱਗੀਆਂ, ਮੇਰੇ ਹੱਥ ਵੇਖ ਲਓ ਸੁੱਜੇ ਪਏ ਆ। ਨਾ ਚੱਲਦੀ ਸਕੂਟਰੀ 'ਚ ਜੀ ਹਾਕੀ ਦਾਤਰ ਫਿਰਨ ਡਿਆ ਪਿਆ ਜੀ, ਮੌਕਾ ਨਹੀਂ ਦਿੱਤਾ ਫਿਲਹਾਲ, ਸਕੂਟਰੀ ਮੇਰੀ ਭੰਨਤੀ ਆ।
ਇੱਥੇ ਫਿਰ ਤੁਹਾਨੂੰ ਕਿਹਨੇ ਭਜਾਇਆ?
ਇਹ ਜੀ ਪੁਲਿਸ ਆਈ ਆ ਜੀ। ਓਏ ਊ ਪੁਲਿਸ ਆਈ ਆ ਜੀ, ਸ਼ਹਿਰ ਵਾਲਿਆਂ ਬਥੇਰਾ ਜ਼ੋਰ ਲਾਇਆ ਜੀ, ਛੱਡਦੇ ਹੀ ਨਹੀਂ ਪਏ ਜੀ। ਰੱਜੇ ਸ਼ਰਾਬ ਨਾਲ ਜੀ, ਕਹਿੰਦਾ ਜਿਹੜਾ ਵਿੱਚ ਆਇਆ ਛਡਾਉਣ ਨੂੰ ਮਾਰ ਦੇਣਾ ਜੀ। ਚਾਵੇ ਕੌਣ ਜੀ, ਜਾਨ ਸਾਰਿਆਂ ਨੂੰ ਪਿਆਰੀ ਆ।
ਹਾਂਜੀ।
ਛਡਾਵੇ ਕੌਣ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਜੀ ਮੈਂ ਇਹੀ ਕਰਦਾ ਜੀ, ਵੇਖੋ ਜੀ ਉਹ ਕਾਰਵਾਈ ਮੇਰੀ ਬਣਦੀ ਆ, ਮੈਨੂੰ ਇਨਸਾਫ ਦਿੱਤਾ ਜਾਵੇ।
ਮੇਰਾ ਇੱਕ ਸਾਥੀ ਹੈ ਲਵਲੀ ਚੋਪੜਾ, ਮੇਰੀ ਪਾਰਟੀ ਦਾ ਮੈਂਬਰ ਵੀ ਹੈ। ਮੈਂ ਅੱਜ ਮੇਰੇ ਗਨਮੈਨ ਸੀ, ਉਹਦੇ ਵਾਈਫ ਦੀ ਡੈਥ ਹੋ ਗਈ। ਮੈਂ ਅੱਜ ਉੱਥੇ ਸੰਸਕਾਰ ਤੇ ਗਿਆ ਸੀ ਬਰਿਆੜੀ ਪਿੰਡ। ਉੱਥੇ ਮੈਨੂੰ ਫੋਨ ਆਇਆ ਲਵਲੀ ਚੋਪੜੇ ਦੀ ਵਾਈਫ ਦਾ ਕਿ ਲਵਲੀ ਚੋਪੜੇ ਨੂੰ ਕੁਝ ਲੋਕਾਂ ਨੇ ਘੇਰ ਲਿਆ ਲੱਕੀ, ਰੌਕੀ ਤੇ ਵਿਸ਼ਾਲ ਜਿਹੜੇ ਤਿੰਨ ਭਰਾ ਨੇ, ਢਾਬਾ ਨਹਿਰ ਤੇ ਚਲਾ ਰਹੇ ਨੇ। ਇਹਨਾਂ ਨੇ ਉਹਨੂੰ ਖਿਲਾਰ ਕੇ ਮਾਰ ਕਟਾਈ ਕੀਤੀ, ਉਹਦੇ ਸਿਰ 'ਚ ਟੱਪ ਮਾਰੇ ਤੇ ਲੱਤਾਂ ਦੇ ਉੱਤੇ ਟੱਪ ਮਾਰੇ। ਦੇਖੋ, ਸ਼ਰੇਆਮ ਬਦਮਾਸ਼ੀ ਕੀਤੀ ਇਹਨਾਂ ਤਿੰਨਾਂ ਭਰਾਵਾਂ ਨੇ। ਉਹਦਾ ਮੌਕੇ ਤੇ ਉੱਤੇ ਇੰਨੀ ਦੁਨੀਆ ਇਕੱਠੀ ਹੋਈ, ਇੱਕ ਬੰਦਾ ਜਾ ਰਿਹਾ ਆਪਣੀ ਦੁਕਾਨ ਤੇ ਆਪਣੇ ਬਾਪ ਨੂੰ ਰੋਟੀ ਦੇਣ, ਕਿੱਡੀ ਵੱਡੀ ਬਦਮਾਸ਼ੀ ਹੋਈ ਇਹਨਾਂ ਨੇ ਕੀਤੀ ਹੈ ਤਿੰਨਾਂ ਭਰਾਵਾਂ ਨੇ। ਤੇ ਮੈਂ ਐਸਐਸਪੀ ਸਾਹਿਬ ਸਾਡੇ ਜ਼ਿਲ੍ਹੇ ਦੇ ਬਹੁਤ ਵਧੀਆ ਇਨਸਾਨ ਨੇ, ਮੈਂ ਉਹਨਾਂ ਕੋਲ ਬੇਨਤੀ ਕਰਨਾ ਚਾਹੁੰਦਾ ਕਿ ਇਹੋ ਜਿਹੇ ਲੋਕਾਂ ਨੂੰ ਨੱਥ ਪਾਈ ਜਾਏ, ਨਜਾਇਜ਼ ਕਾਰੋਬਾਰ ਕਰ ਰਹੇ ਨੇ। ਦੇਖੋ, ਸਿੱਧੀ ਗੱਲ ਹੈ ਕਿ ਜਿਹੜੇ ਢਾਬੇ ਤੇ ਸ਼ਰਾਬਾਂ ਪਿਆ ਰਹੇ ਨੇ, ਉਸ ਢਾਬੇ ਦੇ ਉੱਤੇ ਜਿੱਥੇ ਸ਼ਰਾਬ ਪਿਆ ਰਹੇ ਨੇ, ਉਹ ਢਾਬੇ ਦਾ ਕੋਈ ਲਾਇਸੈਂਸ ਨਹੀਂ ਇਹਨਾਂ ਕੋਲ ਸ਼ਰਾਬ ਦਾ। ਚੋਣ ਕਮਿਸ਼ਨਰ ਸਾਹਿਬ ਨਾਲ ਵੀ ਮੇਰੀ ਗੱਲ ਹੋ ਚੁੱਕੀ, ਮੈਂ ਉਹਨਾਂ ਨੂੰ ਵੀ ਬੇਨਤੀ ਕੀਤੀ ਆ, ਮੈਂ ਡੀਸੀ ਸਾਹਿਬ ਨੂੰ ਵੀ ਬੇਨਤੀ ਕੀਤੀ ਆ ਕਿ ਇਹ ਲੋਕ ਜਿਹੜੇ ਕ੍ਰਿਮੀਨਲ ਲੋਕ ਨੇ, ਇਹਨਾਂ ਨੇ ਉਹ ਬੰਦੇ ਇਕੱਲੇ ਨੂੰ ਖਿਲਾਰ ਕੇ, NRI family ਆ ਉਹਦੀ, ਉਹਨੂੰ ਖਿਲਾਰ ਕੇ ਉਹਦੀ ਮਾਰ ਕਟਾਈ ਕੀਤੀ ਆ। ਮੈਂ ਐਸਐਸਪੀ ਸਾਹਿਬ ਕੋ ਤੇ ਡੀਜੀਪੀ ਸਾਹਿਬ ਕੋ ਤੇ ਡੀਸੀ ਸਾਹਿਬ ਗੁਰਦਾਸਪੁਰ ਕੋ ਹੱਥ ਜੋੜ ਕੇ ਮੰਗ ਕਰਦਾ ਕਿ ਇਹ ਦੋਸ਼ੀਆਂ ਦੇ ਖਿਲਾਫ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਏ, ਕਿਉਂਕਿ ਤੁਸੀਂ ਮੀਡੀਆ ਨੇ ਦੇਖ ਲਿਆ ਉਹਦਾ ਕੀ ਹਾਲਾਤ ਨੇ ਉਹਦੇ ਬਣੇ ਪਏ। ਉਹਦੀਆਂ ਲੱਤ ਟੁੱਟ ਗਈ ਆ, ਸਿਰ ਦੇ ਵਿੱਚ ਸੱਟ ਲਾਈ ਆ। ਇਕੱਲੇ ਬੰਦੇ ਨੂੰ ਖਿਲਾਰ ਕੇ ਇਹ ਜਿਹੜੀ ਇਹਨਾਂ ਨੇ ਮਰਦਾਨਗੀ ਵਿਖਾਈ ਆ, ਇਹ ਉਹ ਗੱਲ ਗਲਤ ਕੀਤੀ।
ਸਾਨੂੰ ਖਬਰ ਮਿਲੀ ਹੈ ਵੀ ਇੱਥੇ ਆਪਣੇ ਨਹਿਰ ਦੇ ਉੱਤੇ ਕੋਈ ਝਗੜਾ ਹੋਇਆ। ਉਹਦੇ ਸਬੰਧ ਵਿੱਚ ਕੁਝ ਬੰਦੇ ਇੰਜਰਡ ਵੀ ਹੋਏ ਨੇ ਦੋਨਾਂ ਪਾਰਟੀਆਂ ਵੱਲੋਂ। ਉਹਨਾਂ ਦਾ ਜੋ ਵੀ ਰਿਜ਼ਲਟ ਆਏਗਾ, ਐਜ਼ ਪਰ ਰਿਜ਼ਲਟ ਜਿਹੜੀ ਹੈ ਕਾਰਵਾਈ ਕੀਤੀ ਜਾਏਗੀ।
ਕੀ ਝਗੜਾ, ਕੀ ਕਾਰਨ ਸਰ ਲੱਭਾ?
ਇਹਦੇ ਬਾਰੇ ਹਾਲੇ ਕੁਝ ਕਲੀਅਰ ਨਹੀਂ ਹੋਇਆ ਵੀ ਇਹ ਝਗੜਾ ਕਿਸ ਕਾਰਨ ਕਰਕੇ ਹੋਇਆ ਅਤੇ ਕਿਉਂ ਹੋਇਆ ਅਤੇ ਕਿਹਦੇ ਵਿਚਕਾਰ ਹੋਇਆ। ਜੋ ਵੀ ਸਾਡੇ ਕੋਲ ਸਟੇਟਮੈਂਟਸ ਦੇਣਗੇ, ਐਜ਼ ਪਰ ਸਟੇਟਮੈਂਟ ਅਸੀਂ ਕਾਰਵਾਈ ਕਰਾਂਗੇ।
SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।